ਲਾ ਪਹਿਲੀ ਕਬੱਡੀ ਖੇਡ ਮੈਦਾਨ ਵਿੱਚ ਕਿਹੜੀ ਟੀਮ ਨੂੰ ਪਾਵੇਗੀ? ਕਾਹਦਾ ਨੌਜਵਾਨ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਹੈ। ਇਹ ਤੇ ਸਮੇਂ ਦੇ ਮਗਰ ਹੋਣਗੇ। ਕਰਵਾਉਣ ਦੇ ਵਾਸਤੇ ਸਾਡੀਆਂ ਸਾਰੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੱਲੋਂ ਇਹ ਆਸ਼ੀਰਵਾਦ ਬਖਸ਼ੇ ਜਾ ਰਹੇ ਹੈ। ਬਹੁਤ ਬਹੁਤ ਸਤਿਕਾਰ ਦੀ। ਬਾਅਦ ਵਿੱਚ ਜਿਹੜਾ ਵੀਰ ਇੱਕ ਫੋਟੋ ਹੋਵੇਗੀ, ਇੱਧਰ ਖਿਡਾਰੀ ਥੱਲੇ ਬੈਠ ਜਾਣਗੇ। ਇੱਕ ਯਾਰੀ ਤਸਵੀਰ ਦੋਨੋਂ ਟੀਮਾਂ ਦੇ ਨਾਲ ਜਿਹੜੀ ਕੀਤੀ ਜਾਣੀ ਹੈ।
ਹਾਂਜੀ, ਮੇਰਾ ਨਾਮ ਸੂਰਜ ਸਿੰਘ।
ਕੀ ਨਾਮ ਤੁਹਾਡਾ ਜੀ? ਸਰ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਕਿ ਇਹ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਟਿੱਬਾ ਟਿੱਬ ਟਿੱਬਾ ਜੀ, ਟਿੱਬਾ।
ਤੇ ਇਹ ਕਿੰਨਵਾਂ ਟੂਰਨਾਮੈਂਟ ਹੈ?
ਇਹ ਤਾਂ ਬੜੀ ਪੁਰਾਣੀ ਗੱਲ ਆ, ਹੁਣ ਕਿੱਥੋਂ ਮੈਂ ਦੱਸਾਂ ਤੁਹਾਨੂੰ।
ਸਾਲਾਨਾ ਜਾਣੀ ਕਿ।
ਮੇਰੀ ਹੋਸ਼ ਤੋਂ ਪਹਿਲਾਂ ਤੇ ਚੱਲੀ ਜਾਂਦੀ ਇਹ ਬੰਦਿਆਂ ਨੇ ਸਾਡੇ।
ਇਹ ਇਹ ਚਾਰ ਸਾਲ ਬਾਅਦ ਹੋਣ ਤੋਂ ਬਾਅਦ ਪਹਿਲਾ ਟੂਰਨਾਮੈਂਟ ਆ ਜੀ।
ਹੁਣ ਹੁਣ ਪਹਿਲਾ
ਤੇ ਜਿਹੜੇ ਅੱਜ ਦਾ ਟੂਰਨਾਮੈਂਟ ਆ, ਜਿਹੜੇ ਖਿਡਾਰੀ ਹੈ ਕਿੱਥੋਂ ਕਿੱਥੋਂ ਆਏ ਆ ਖੇਡਣ ਵਾਲੇ ਪਲੇਅਰ?
ਕਿਰਾਏ ਤੇ ਕਲੱਬਾਂ ਬਠਿੰਡਾ ਜੋਗੇ ਵਾਲੀਆਂ ਦੋ ਟੀਮਾਂ ਹੁਣੇ ਮੈਦਾਨ 'ਚ ਆ।
ਹੁਣ ਬਠਿੰਡਾ ਦੇ ਜੋਗੇ ਵਾਲੀਆਂ ਦੋ ਟੀਮਾਂ ਖੇਡਣੀਆਂ।
ਤੇ ਸਰ, ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
ਪ੍ਰਾਈਜ਼ ਜੀ, ਫਸਟ ਪ੍ਰਾਈਜ਼ ਹੈਗਾ ਪਝੱਤਰ ਹਜ਼ਾਰ ਰੁਪਏ, ਸੈਕੰਡ ਸੈਕੰਡ ਪ੍ਰਾਈਜ਼ ਪੈਂਹਠ ਹਜ਼ਾਰ
ਪੈਂਹਠ ਹਜ਼ਾਰ।
ਮੈਂ ਕਿਹਾ
ਰੁਪਏ।
ਤੇ ਸਰ, ਜਿਹੜੇ ਦਰਸ਼ਕ ਦੇਖਣ ਵਾਸਤੇ ਆਏ ਆ ਦੂਰੋਂ ਦੂਰੋਂ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਸਾਰੀਆਂ ਫੈਸਿਲਿਟੀਆਂ ਸਾਡੇ ਕੋਲ ਆ, ਪਾਣੀ ਆ, ਠੰਡਾ ਹੈ, ਚਾਹ ਹੈ, ਬੈਠਣ ਲਈ ਆ, ਲੰਗਰ ਆ, ਸਾਰੀਆਂ ਸੁਵਿਧਾ ਸਾਡੇ ਕੋਲ ਆ ਜੀ।
ਲੰਗਰ ਲੱਗਾ ਜੀ ਮਹਾਰਾਜ ਦੇ।
ਸਰ, ਕਿੰਨੇ ਦਿਨ ਦਾ ਟੂਰਨਾਮੈਂਟ ਹੈ?
ਇਹ ਜੀ ਵਨ ਰੋਜ਼ ਇੱਕ ਇੱਕੋ ਦਿਨ ਦਾ ਹੀ।
ਸ਼ੁਰੂ ਜਦੋਂ ਪਹਿਲਾਂ ਤਾਂ ਜ਼ਿਆਦਾ ਹੀ ਆ, ਜਦੋਂ ਮੁੜ ਕੇ ਸ਼ੁਰੂ ਹੋਇਆ ਅੱਜ ਦਾ ਹੀ ਆ ਬਸ।
ਇਸ ਟੂਰਨਾਮੈਂਟ 'ਚ ਐਨ ਆਰ I ਵੀਰ ਤੇ ਗ੍ਰਾਮ ਪੰਚਾਇਤ ਦਾ ਵੀ ਸਹਿਯੋਗ ਹੋਣਾ।
ਇਹ ਸਾਰੇ ਜੀ ਟੋਟਲੀ ਐਨ ਆਰ I ਆ।
ਸਾਰੇ ਟੋਟਲ ਦਾ ਜੀ,
ਇਸ ਸਮੇਂ ਦੀ ਕਬੱਡੀ ਨੂੰ ਕਿੱਦਾਂ ਵੇਖਦੇ ਹੋ?
ਮੈਂ ਸਮਝ ਨਹੀਂ ਸਕਦਾ। ਕਬੱਡੀ ਸੀ ਨਾ, ਉਹ ਉਹ ਤੇ ਮਤਲਬ ਖੇਡਦੇ ਸੀ ਲੋਕ, ਸ਼ੌਕ ਨਾਲ ਖੇਡਦੇ ਸੀ।
ਸ਼ੌਂਕ ਦੀ ਕਬੱਡੀ ਹੈਗੀ ਜੀ।
ਹੁਣ ਕਬੱਡੀ ਰੁਪਈਆਂ ਨਾਲ ਖੇਡ ਹੁੰਦੀ ਆ ਜੀ।
ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਚਾਹੁੰਦਾ ਵੀ ਮਹਿੰਗਾਈ ਬਹੁਤ ਹੋ ਗਈ ਆ, ਬਣਦਾ ਕੁਝ ਨਹੀਂ
ਨਸ਼ਾ ਨਾ ਕਰੋ ਨੌਜਵਾਨਾਂ ਨੂੰ ਇਹ ਕਹਿੰਦੇ ਵੀ ਨਸ਼ਾ
ਤੇ ਬਿਨਾਂ ਨਸ਼ੇ।
ਨਸ਼ੇ ਤੋਂ ਰਹਿਤ ਹੋਵੇ, ਕਬੱਡੀ ਖੇਡਣ।
ਛੱਡ ਕੇ ਗੇਮਾਂ 'ਚ ਪਵੋ ਜੀ।
ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਣਜੀਤ ਕੌਰ, ਸਰਪੰਚ ਪਿੰਡ ਅਮਰਕੋਟ। ਹਾਂਜੀ, ਇਹ ਟਿੱਬੇ ਤੋਂ ਟਿੱਬਾ ਤੇ ਅਮਰਕੋਟ ਦਾ ਸਾਂਝਾ ਟੂਰਨਾਮੈਂਟ ਕਰਵਾ ਰਹੇ ਹਾਂਜੀ।
ਮੈਡਮ, ਤੁਸੀਂ ਅੱਜ ਟਿੱਬੇ ਵਿੱਚ ਤੇ ਕਬੱਡੀ ਟੂਰਨਾਮੈਂਟ ਦੇਖਣ ਆਏ ਆ, ਤੁਹਾਨੂੰ ਕਿੰਨਾ ਕੁ ਉਤਸ਼ਾਹ ਹੋ ਜੀ ਟੂਰਨਾਮੈਂਟ ਦਾ?
ਹਾਂਜੀ। ਹਾਂਜੀ, ਬਹੁਤ ਉਤਸ਼ਾਹ ਹੈ ਜੀ, ਬਹੁਤ ਖੁਸ਼ੀ ਆਪਾਂ ਨੂੰ।
ਤੁਸੀਂ ਦੇਖਣ ਦੇ ਇੱਥੇ ਪਲੇਅਰ ਕਾਫੀ ਖੇਡਣ ਦੇ ਆ, ਤੇ ਆਮ ਨੌਜਵਾਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਗਲਤ ਰਾਹ ਪੈ ਕੇ ਨਸ਼ਿਆਂ ਵੱਲ ਚੱਲ ਗਏ ਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੰਮ। ਸਾਨੂੰ ਬੱਚ- ਅਸੀਂ ਬੱਚਿਆਂ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਧਿਆਨ ਦੇਣ। ਹਾਂਜੀ, ਧੰਨਵਾਦ ਜੀ।
ਮੈਡਮ, ਤੁਸੀਂ ਇਹ ਤੇ ਕੀ ਨਾਮ ਤੁਹਾਡਾ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਸਾਬਕਾ ਅਮਰਕੋਟ ਤੋਂ। ਅੱਜ ਟੂਰਨਾਮੈਂਟ ਹੋ ਰਿਹਾ ਹੈ ਇੱਥੇ ਸਮਾਧ ਗੁਰਦੁਆਰਾ ਸਾਹਿਬ। ਅਸੀਂ ਇਹੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਖੇ- ਨਸ਼ਿਆਂ ਤੋਂ ਬਚਿਆ ਜਾਵੇ ਤੇ ਟੂਰਨਾਮੈਂਟ ਵਿੱਚ ਹਿੱਸਾ ਲੈਣ ਵੱਧ ਤੋਂ ਵੱਧ। ਅਗਲੇ ਸਾਲ ਵੀ ਇਹਨਾਂ ਨੇ ਇਸੇ ਲਈ ਅਨਾਉਂਸਮੈਂਟ ਕੀਤੀ ਆ ਕਿ ਕਬੱਡੀ ਨੂੰ ਵੱਧ ਤੋਂ ਵੱਧ ਮਤਲਬ ਉਤਸ਼ਾਹਿਤ ਕੀਤਾ ਜਾਵੇ।
ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਅਜੀਤ ਸਿੰਘ ਜੀ।
ਸਰ, ਅੱਜ ਤੁਹਾਡੇ ਪਿੰਡ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ ਦੇ ਟੂਰਨਾਮੈਂਟ ਦਾ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ ਅੱਜ ਦੇ ਟੂਰਨਾਮੈਂਟ ਦੀ?
ਕੀ ਹੈ ਜੀ? ਬਹੁਤ ਜ਼ਿਆਦਾ ਖੁਸ਼ੀ ਆ ਜੀ, ਦੁਬਾਰੇ ਸ਼ੁਰੂ ਹੋਇਆ ਚਾਰ ਸਾਲਾਂ ਬਾਅਦ।
ਠੀਕ ਆ ਜੀ।
ਇਹ ਕਰੋਨਾ ਤੋਂ ਬਾਅਦ ਇਹ ਮ- ਬੰਦ ਹੋ ਗਿਆ ਸੀਗਾ ਜੀ।
ਜਿਹਦਾ ਕਿ ਦੇਖਣ ਆਏ, ਦੇਖ ਅਸੀਂ ਦੇਖਣ ਦੇ ਆ, ਦੂਰੋਂ ਦਰਸ਼ਕ ਵੀ ਬੜੇ ਦੇਖਣ ਆਏ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਦਰਸ਼ਕ ਜਿਹੜਾ ਸਿੱਖੂਗੇ ਜੀ ਕੁਝ, ਨਸ਼ੇ ਛੱਡੂਗੇ, ਇੱਧਰ ਨੂੰ ਆਊਗੇ ਖੇਡਣ ਵੱਲ ਨੂੰ ਜੀ।
ਨਾਲੇ ਨਵੇਂ ਬੱਚਿਆਂ ਨੂੰ ਸੇਧ ਮਿਲੂਗੀ ਜੀ, ਦੇਖਣਗੇ ਤਾਂ ਫੇਰ ਹੀ ਆ ਫਿਰ ਗਾਂਹ।
ਜਿਹੜਾ ਇਹ ਟੂਰਨਾਮੈਂਟ ਹੈ, ਇਹ 'ਚ ਐਨ ਆਰ ਵੀਰਾਂ ਦਾ ਕਾਫੀ ਸਹਿਯੋਗ ਹੋਣਾ।
ਕਾਫੀ ਸਹਿਯੋਗ ਆ ਜੀ ਐਨ ਆਰ ਵੀਰਾਂ ਦਾ ਤੇ ਲੋਕਲ ਦਾ ਵੀ ਜੀ।
ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਜੀ ਬਈ ਮ- ਜਿਹੜਾ ਅੱਜ ਕੱਲ੍ਹ ਨਸ਼ਾ ਬਹੁਤ ਚੱਲਿਆ ਹੋਇਆ, ਉਹਨੂੰ ਛੱਡ ਕੇ ਤੇ ਗੇਮਾਂ ਵੱਲ ਨੂੰ ਹੋ ਜੀ।
ਸਰ, ਇੱਕ ਹੋਰ ਗੱਲ, ਜਿੱਦਾਂ ਕਿ ਅੱਜ ਵਿਸਾਖੀ ਦਾ ਵੀ ਦਿਨ ਵਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਦਿਨ ਆ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਅੱਜ ਕੱਲ੍ਹ ਅੱਜ ਦੇ ਦਿਨ ਖਾਲਸਾ ਸਾਜਿਆ ਸੀਗਾ ਜੀ, ਤੇ ਉਦੋਂ ਕੋਈ ਨਸ਼ਾ ਹੈ ਨਹੀਂਗਾ, ਉਹ ਸਾਰਾ ਕੁਝ ਛੱਡ ਕੇ ਮਹਾਰਾਜ ਦੇ ਚੱਲੇ ਜਿਹੜੇ ਪਾਏ ਹੋਏ ਪੂਰਨੇ ਉਹਨਾਂ ਦੇ ਚੱਲਣਾ ਚਾਹੀਦਾ ਜੀ।
ਠੀਕ ਹੈ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਕੌਰ, PIND TIBBA ਤੋਂ ਐਕਸ ਸਰਪੰਚ। ਹਾਂਜੀ,
ਮੈਡਮ, ਅੱਜ ਤੁਹਾਡੇ ਪਿੰਡ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਤੁਹਾਨੂੰ ਕਿੱਦਾਂ ਕਿੱਦਾਂ ਦਾ ਲੱਗਦਾ, ਕਿੰਨਾ ਉਤਸ਼ਾਹ ਵਾ?
ਦੇਖੋ, ਸਾਡੇ ਬਹੁਤ ਸਾਲਾਂ ਤੋਂ ਇਹ ਜਿਹੜੇ ਕਬੱਡੀ ਦੇ ਟੂਰਨਾਮੈਂਟ ਆ, ਸਾਰੇ ਇਲਾਕੇ ਵੱਲੋਂ ਇਹ ਰਲ ਮਿਲ ਕੇ ਮਨਾਏ ਜਾਂਦੇ ਆ ਤੇ ਬਹੁਤ ਭਾਰੀ ਉਤਸ਼ਾਹ ਲੋਕਾਂ ਵਿੱਚ ਪਾਇਆ ਜਾਂਦਾ।
ਇੱਕ ਮੈਡਮ ਹੋਰ ਸਵਾਲ ਹੈ, ਜਿੱਦਾਂ ਅੱਜ ਕਿ ਵਿਸਾਖੀ ਦਾ ਪਾਵਨ ਦਿਨ ਵਾ, ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਅਮ ਸਭ ਤੋਂ ਪਹਿਲਾਂ ਤਾਂ ਮੈਂ ਵਿਸਾਖੀ ਦੀਆਂ ਤੇ ਖਾਲਸੇ ਦੇ ਅਮ ਜਨਮ ਦਿਹਾੜੇ ਦੀਆਂ, ਖਾਲਸੇ ਦੇ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਸਾਡੇ ਗੁਰਦੁਆਰਾ ਸਮਾਧ ਬਾਬਾ ਦਰਬਾਰਾ ਸਿੰਘ ਜੀ ਗੁਰ ਇੱਥੇ ਬਹੁਤ ਸਾਲਾਂ ਤੋਂ ਹਰ ਸਾਲ ਸਮਾਗਮ ਕੀਤਾ ਜਾਂਦਾ ਵਿਸਾਖੀ ਦਾ, ਔਰ ਇਲਾਕੇ ਦੀ ਸਾਰੀ ਸੰਗਤ ਰਲ ਮਿਲ ਕੇ ਇਹ ਸਮਾਗਮ ਮਨਾਉਂਦੀ ਆ। ਟੂਰਨਾਮੈਂਟ ਵੀ ਜਿਹੜੇ ਆ, ਇਹ ਵੱਧ ਚੜ੍ਹ ਕੇ ਸਾਰੇ ਲੋਕ ਹਿੱਸਾ ਲੈਂਦੇ ਆ। ਐਨ ਆਰ ਆਈ ਜਿਹੜੇ ਭਰਾ ਵਾ, ਉਹ ਵੀ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ।
ਵਾਹਿਗੁਰੂ ਜੀ, ਕੀ ਨਾਮ ਆਪਣਾ?
ਨਰਿੰਦਰਜੀਤ ਸਿੰਘ ਜੀ।
ਸਰ, ਅੱਜ ਤੁਹਾਡੇ ਪਿੰਡ 'ਚ ਟੂਰਨਾਮੈਂਟ ਕਰਵਾਇਆ ਜਾ ਰਿਹਾ ਟਿੱਬਾ ਵਿਖੇ, ਕਿੰਨਾ ਕੁ ਤੁਹਾਨੂੰ ਉਤਸ਼ਾਹ ਅੱਜ ਟੂਰਨਾਮੈਂਟ ਦਾ?
ਬਹੁਤ ਉਤਸ਼ਾਹ ਜੀ, ਬਹੁਤ ਐਨ ਆਰ ਆਈ ਵੀਰੇ, ਲੋਕਲ ਆਪਣੇ ਪਬਲਿਕ ਦਾ ਬਹੁਤ ਉਤਸ਼ਾਹ ਸਾਰਿਆਂ ਦਾ। ਬਹੁਤ ਚਾਰ ਸਾਲ ਬਾਅਦ, ਇਹ ਕਰੋਨਾ ਤੋਂ ਬਾਅਦ ਚਾਰ ਸਾਲ ਪਹਿਲੀ ਵਾਰੀ ਇਹ ਟੂਰਨਾਮੈਂਟ ਹੋਇਆ, ਬਹੁਤ ਉਤਸ਼ਾਹ ਲੋਕਾਂ ਨੂੰ।
ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡ ਵਾਸੀ ਸਾਰੇ ਇਲਾਕੇ ਵਾਲੇ ਇਸ ਮੈਚ ਨੂੰ ਚਾਹੁੰਦੇ ਸੀਗੇ ਵੀ ਇਹ ਟੂਰਨਾਮੈਂਟ ਦੁਬਾਰਾ ਤੋਂ ਚਾਲੂ ਹੋਵੇ, ਤੇ ਮਹਾਰਾਜ ਦੀ ਕਿਰਪਾ ਨਾਲ ਦੁਬਾਰਾ ਤੋਂ ਚਾਲੂ ਫਿਰ ਇਹ ਟੂਰਨਾਮੈਂਟ ਹੋਇਆ।
ਜਿੱਦਾਂ ਕਿ ਸਰ ਇੱਥੇ ਇਹ ਗੁਰਦੁਆਰਾ ਦਰਬਾਰਾ ਸਿੰਘ ਬੜਾ ਮਸ਼ਹੂਰ ਗੁਰਦੁਆਰਾ ਵਾ, ਇੱਥੇ ਹੁਣ ਜੇ ਪਿੱਛੇ ਜੇ ਵਿਸਾਖੀ ਦਾ ਪ੍ਰੋਗਰਾਮ ਹੋ ਕੇ ਵੀ ਹਟਿਆ ਵਾ, ਇਸ ਨਾਲ ਹੀ ਟੂਰਨਾਮੈਂਟ ਵਾ, ਸਰ ਕੀ ਕਹਿਣਾ ਚਾਹੁੰਦੇ?
ਮਹਾਰਾਜ ਸੱਚੇ ਬਾਬਾ ਦਰਬਾਰਾ ਸਿੰਘ ਸਾਰੇ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ। ਲੋਕਾਂ ਨੂੰ ਇਸ ਜਗ੍ਹਾ ਨਾਲ ਬਹੁਤ ਲਗਨ ਆ। ਇਹ ਸਾਡਾ ਇੱਕ ਪੂਜਾ ਘਰ ਆ, ਜਿਹੜੇ ਲੋਕੀ ਦੂਰੋਂ ਦੂਰੋਂ ਇੱਥੇ ਆਣ ਕੇ ਨਤਮਸਤਕ ਹੁੰਦੇ ਆ।
ਠੀਕ ਹੈ।
ਆਹ ਨੰਬਰ ਕਿਹਨੇ ਖੇਡ ਮੈਦਾਨ ਤੇ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਵਾਸਤੇ ਗੱਭਰੂ ਨੇ ਜ਼ੋਰ ਦਿੱਤਾ ਹੈ। ਅਗਲੀ ਰੇਡ ਕਹਿੰਦੇ ਰਾਜੇ ਨਾਟਵਾਂ ਦੀ ਪੈਣ ਜਾ ਰਹੀ ਹੈ। ਰਾਜਾ ਮਿਆਣੀ ਵਾਲਾ, ਰਾਜਾ ਕਪੂਰਥਲਾ।
ਰੋਕ ਲਿਓ। ਹਾਂਜੀ ਭਾਈ, ਦੇਖੋ ਸਾਹਮਣੇ ਸਾਰੇ ਇੱਧਰ।